ਹਾਂਜੀ,
2,35,000 ਰੁਪਏ ਦੀ ਦੇ ਦਾਂਗੇ ਜੀ ਅੱਜ।
ਅੱਜ ਰਿਕਾਰਡ ਤੋੜਦਾ ਨਾ 12 ਮਾਡਲ ਦਾ, 3 3.25 ਮਾਰਕੀਟ ਰੇਟ ਹੈ।
ਭਾਜੀ ਆਲਟੋ ਵੀ ਲੈਣ ਜਾਓਗੇ ਨਾ, ਉਹ ਵੀ ਬੰਦੇ ਨੇ 2 2.25 ਮੰਗਣੇ ਆ।
ਕਿਸੇ ਨੇ ਮੰਗਣੇ ਆ।
ਆਪਾਂ 2.35 ਚ ਤੁਹਾਨੂੰ ਲੀਵਾ ਦੇ ਦਾਂਗੇ, ਟੋਇਟਾ ਪ੍ਰੋਡਕਟ ਹੈ, ਵਧੀਆ ਗੱਡੀ।
ਲੈ ਵੀ ਕਰਕੇ ਲੈ ਜਾਓ। ਕਿੰਨੀ ਦੇ ਦਾਂਗੇ?
6,25,000 ਰੁਪਏ ਦੀ ਗੱਡੀ ਦੇ ਦਾਂਗੇ ਜੀ।
6.25 ਲੱਖ ਰੁਪਏ ਦੀ Audi Q series ਆਪਣੀ Q3 ਆ ਗਈ ਹੈ ਨਾ ਇਹ।
14,000 ਦੇ ਕਰੀਬ ਜੀ, 14,000।
ਸਿਰਫ 13-14 ਹਜ਼ਾਰ ਚੱਲੀ ਹੋਈ ਹੈ, ਨੰਬਰ ਪੰਜਾਬ ਦਾ ਹੈ, ਨਵੀਂ ਕਾਰ ਖੜੀ ਕਰਤੀ।
ਬਿਲਕੁਲ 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 ਜੀ।
ਆਧਾਰ card, PAN card ਚੱਕ ਲਿਆਓ, ਆਹ ਕਾਰ ਬਿਨਾਂ ਕਿਸੇ ਪੈਸੇ ਦਿੱਤੇ ਤੋਂ ਲੈ ਜਾਓ, ਸਾਈ ਪਾ ਦਿਓ, ਸਾਈ ਬਾਅਦ ਦੇ ਵਿੱਚ ਵਾਪਸ ਕਰਾ ਦੂੰਗਾ।
Honda Jazz ਲੋਨ
ਐ ਨਹੀਂ ਪਤਾ ਲੋਨ ਵੱਧ ਹੋਗਾ, 10-20 ਹਜ਼ਾਰ ਰੁਪਇਆ ਉੱਪਰ ਦਵਾ ਦੂੰਗਾ ਜੀ।
ਉੱਪਰ ਵੀ ਮਿਲ ਜੂਗੀ। ਗ੍ਰੈਂਡ ਵਿਟਾਰਾ ਭਾਜੀ 2025 ਮਾਡਲ ਹੈ ਜੀ ਇਹ ਵੀ।
ਓਏ ਹੋਏ ਹੋਏ, ਹਲੇ ਖਤਮ ਹੋਇਆ ਹੈ, ਗੱਡੀ ਆਪਣੇ ਕੋਲ ਆ ਗਈ।
ਬਿਲਕੁਲ ਜੀ,
ਗੱਡੀ ਦੇ ਅੰਦਰੋਂ ਕੰਡੀਸ਼ਨ ਦਿਖਾ ਦੇ ਬਾਈ ਯਾਰ।
25 ਮਾਡਲ, ਆਟੋਮੈਟਿਕ ਹੈ ਜੀ ਇਹ।
ਚੱਲੀ ਵੀ ਘੱਟੇ ਹੋਈ ਫਿਰ ਹਿਸਾਬ ਨਾਲ ਤਾਂ।
ਹਾਂ, ਇਹ ਮਤਲਬ ਆਪਣਾ ਕੋਈ 13-14 ਹਜ਼ਾਰ ਕਿਲੋਮੀਟਰ ਦੇ ਹਿਸਾਬ।
ਲਾ ਵੀ ਘੱਟ ਚੱਲੀ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਆਪਣੇ ਸਾਰੇ ਭਰਾਵਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਆਪਣਾ ਕੋਈ ਵੀਰ ਭਾਈ ਕਹਿੰਦਾ ਨਾ, ਆਪਾਂ ਨੂੰ ਇੱਕ ਵਰਡ ਕਹਿ ਦਿੰਦਾ ਹਮੇਸ਼ਾ ਕਿ ਬਈ ਪੱਕੇ ਨੰਬਰ ਦੀਆਂ ਗੱਡੀਆਂ ਜਿਨ੍ਹਾਂ ਤੇ ਅਸੀਂ ਭਰੋਸਾ ਕਰ ਸਕੀਏ ਕਿੱਥੋਂ ਮਿਲਣਗੀਆਂ, ਤਾਂ ਆਪਣਾ Satguru car deals ਹੈ ਬਈ ਮੋਹਾਲੀ ਦੇ ਵਿੱਚ। ਸਪੈਸ਼ਲ ਇਹ ਹੈ, ਇੱਥੇ ਸਿਰਫ ਤੁਹਾਨੂੰ ਗੱਡੀ ਪੱਕੇ ਨੰਬਰ ਦੀ ਮਿਲੂ, ਫਸਟ ਓਨਰ ਗੱਡੀ ਮਿਲੂਗੀ, ਕੋਈ ਨੰਬਰ ਪਲਟੀ ਨਹੀਂ ਮਿਲਣਾ। ਚਾਹੇ ਤਾਂ ਤੁਸੀਂ ਪੰਜਾਬ ਨੰਬਰ ਦੀ ਪੱਕੇ ਨੰਬਰ ਦੀ ਲੈਣੀ ਹੈ, ਉਹ ਵੀ ਆਪਣੇ ਵੀਰ ਭਾਈ ਉਰੇ ਆ ਜਾਣ। ਜਿਨ੍ਹਾਂ ਆਪਣੇ ਵੀਰਾਂ ਨੇ ਚੰਡੀਗੜ੍ਹ ਨੰਬਰ ਗੱਡੀਆਂ ਲੈਣੀਆਂ ਨੇ, ਉਹ ਵੀ ਆਪਣੇ ਭਰਾ ਕੋਲ। ਇੱਕ ਵਾਰੀ ਤਾਂ ਕੈਮਰਾ ਚੱਕ ਕੇ ਸਾਰਾ ਸਟਾਕ ਦਿਖਾ ਦੇ ਆਪਣੇ ਸਾਰੇ ਭਰਾਵਾਂ ਨੂੰ, ਹਰ ਤਰ੍ਹਾਂ ਦੀ ਗੱਡੀ ਮਿਲ ਜੂ। ਮੇਰੇ ਆਪਣੇ ਭਰਾ ਕਹਿੰਦੇ ਨੇ ਕਿ 7 ਸੀਟਰ, 5 ਸੀਟਰ, ਸਿਡਾਨ, SUV ਸਾਰੀਆਂ ਮਿਲ ਜਾਣਗੀਆਂ। ਜੇ ਗੱਲ ਕਰੋਗੇ ਲੋਨ ਵਗੈਰਾ ਦੀ ਫੈਸਿਲਿਟੀ, ਜਿੰਨੀਆਂ ਵੀ ਗੱਡੀਆਂ ਨੇ, ਇੱਕ ਅੱਧੀ ਗੱਡੀ, ਜਿੰਨੀਆਂ ਵੀ ਗੱਡੀਆਂ ਉਰੇ ਪ੍ਰੈਜ਼ੈਂਟ ਦੇ ਵਿੱਚ ਇਹਨਾਂ ਕੋਲ 50-60 ਗੱਡੀਆਂ ਨੇ, ਸਾਰਿਆਂ ਦੇ ਉੱਤੇ ਲੋਨ ਦੀ ਫੈਸਿਲਿਟੀ ਅਵੇਲੇਬਲ ਹੈ। ਕਈ ਭਰਾ ਦਾ ਸਵਾਲ ਹੁੰਦਾ ਕਿ ਪੂਰਾ ਲੋਨ ਕਰਵਾਉਣਾ ਹੈ, ਤਾਂ ਕੁਝ ਗੱਡੀਆਂ ਦੇ ਉੱਤੇ ਪੂਰਾ ਲੋਨ ਵੀ ਹੋ ਜਾਂਦਾ ਹੈ। ਬੇਸਿਕਲੀ ਲੋਨ ਡਿਪੈਂਡ ਕਰਦਾ ਹੁੰਦਾ ਤੁਹਾਡੀ ਪ੍ਰੋਫਾਈਲ ਤੇ। ਤੁਹਾਡੀ ਪ੍ਰੋਫਾਈਲ ਘੈਂਟ ਹੈ, ਸਿਬਲ ਸਕੋਰ ਓਕੇ ਹੈ, ਬੈਂਕਿੰਗ ਓਕੇ ਹੈ, ਐ ਨਹੀਂ ਪਤਾ ਤੁਹਾਨੂੰ ਗੱਡੀ ਤੇ ਪੂਰਾ ਲੋਨ ਵੀ ਕਰਾ ਦੇਣਗੇ, 10-20 ਹਜ਼ਾਰ ਰੁਪਇਆ ਉੱਪਰ ਵੀ ਦੇ ਦੇਣਗੇ। ਭਰਾ ਨਾਲ ਮਿਲਾਉਣਾ, ਕੱਲੀ ਕੱਲੀ ਗੱਡੀ ਦਾ ਰੇਟ ਕੀ ਹੈ, ਡਿਟੇਲ ਕੀ ਹੈ, ਕਿੰਨੇ ਦੀ ਬਣ ਜੂ, ਕੀ ਗੱਲਬਾਤ ਹੈ, ਸਾਰੀ ਗੱਲਬਾਤ ਕਰਦੇ ਆਂ। ਭਰਾ ਕੋਲ ਚੱਲਦੇ ਆਂ ਤੇ ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਕਰੀ ਚੱਲਿਓ। ਇੱਕ ਰਿਕੁਐਸਟ ਹੋਰ ਹੈ ਭਰਾਵਾਂ ਨੂੰ, ਜਿਹੜੀ ਗੱਡੀ ਮੈਂ ਤੁਹਾਨੂੰ ਦਿਖਾਊਂਗਾ, ਮੰਨ ਕੇ ਚੱਲੋ ਆਹ, ਇਹਦਾ ਬਾਈ ਬਣ ਕੇ ਸਕਰੀਨਸ਼ਾਟ ਕਰਕੇ ਇਹਨਾਂ ਨੂੰ ਇਸੇ ਨੰਬਰ ਤੇ ਭੇਜ ਦਿਓ ਜਿਹੜਾ ਆਪਾਂ ਡਿਸਪਲੇ ਤੇ ਚਲਾਵਾਂਗੇ, ਤੁਹਾਨੂੰ ਡਿਟੇਲ ਸੌਖੀ ਮਿਲ ਜੂ। ਬਾਕੀ ਕੋਈ ਚੱਕਰ ਨਹੀਂ ਵੀਰੇ, ਸੱਤੇ ਦਿਨ ਇਹਨਾਂ ਦਾ ਓਪਨ ਹੁੰਦਾਗਾ, ਸਵੇਰੇ 10 ਵਜੇ ਆ ਜਾਂਦੇ ਨੇ, ਸ਼ਾਮ ਨੂੰ 7-8 ਵਜੇ ਤੱਕ ਹੁੰਦੇ ਨੇ, ਕਦੋਂ ਮਰਜ਼ੀ ਆ ਜਾਓ, ਗੱਡੀਆਂ ਵਾਧੂ ਹੁੰਦੀਆਂ ਨੇ, ਕੋਈ ਬੇਫਿਕਰ ਦਾ ਕਰਨ ਦੀ ਲੋੜ ਨਹੀਂ। ਰੇਟ ਦੀ ਗੱਲ ਕਰੋਗੇ, ਸੁਣ ਕੇ ਤੁਸੀਂ ਇਹ ਕਹੋਗੇ ਕਿ ਬਾਈ ਯਾਰ ਬਹੁਤ ਜਾਇਜ਼ ਰੇਟ ਨੇ ਇਹਨਾਂ ਦੇ। ਭਰਾ ਨਾਲ ਮਿਲਦੇ ਹੀ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੰਟਰੋਡਕਸ਼ਨ ਮੈਂ ਕਰਤੀ ਜੀ, ਹਾਂ ਪਹਿਲੇ ਦੱਸਤਾ।
ਠੀਕ ਹੈ ਭਾਜੀ, ਤੁਸੀਂ ਆਏ ਹੋ, ਅਸੀਂ ਨਹੀਂ ਆਏ।
ਅੱਛਾ ਅਸੀਂ ਆਪਾਂ ਆ ਗਏ ਭਰਾ ਕੋਲ ਬਾਈ, ਮਤਲਬ ਬਾਈ ਹੁਣ ਤੁਸੀਂ ਸਾਡੇ ਕੋਲ ਆ ਗਏ ਨਾ।
ਅੱਛਾ, ਆਪਾਂ ਆ ਗਏ, ਠੀਕ ਹੈ ਜੀ।
ਤੇ ਬਾਈ ਸਟਾਰਟਿੰਗ ਦੇ ਤੁਹਾਨੂੰ ਪਤਾ ਆਪਣੇ ਕਿਸੇ ਨੇ ਪੱਕੇ ਨੰਬਰ ਤੇ ਗੱਡੀ ਲੈਣੀ ਤਾਂ ਆਪਣੇ ਭਰਾ ਨੂੰ ਕਰ ਲਓ ਯਾਦ, ਨੰਬਰ ਸਕਰੀਨ ਤੇ ਚੱਲ ਰਿਹਾ। ਠੀਕ ਹੈ ਜੀ, ਡਿਸਕਾਊਂਟ ਕੀ ਦੋਗੇ ਨਵੇਂ ਸਾਲ ਤੇ?
ਡਿਸਕਾਊਂਟ ਪੂਰਾ ਪੂਰਾ ਭਾਜੀ, ਕਾਰਾਂ ਵੀ ਵਧੀਆ, ਰੇਟ ਵੀ ਰੀਜ਼ਨੇਬਲ, ਵਿਦ ਲੋਨ ਵੀ 100%।
ਹਾਂ, ਆਏ ਹਾਏ ਹਾਏ, ਠੰਡ ਦੇ ਵਿੱਚ ਸਵਾਦ ਆ ਗਿਆ ਮਿੱਤਰੋ, ਪੂਰਾ ਬਟਾ ਪੂਰਾ ਲੋਨ ਤੇ ਗੱਡੀਆਂ ਚੁਕਾ ਦਾਂਗੇ।
ਆਏ ਹਾਏ, ਠੀਕ ਹੈ ਜੀ, ਬਿਲਕੁਲ ਜੀ,
ਹੋਰ ਦੱਸੋ। ਤੇ ਸਭ ਤੋਂ ਜਿਹੜੀ ਪਹਿਲੀ ਕਾਰ ਬਰਾਬਰ ਦੇ ਵਿੱਚ ਖੜੀ ਕਰਤੀ, ਕਹਿੰਦਾ ਹੁਣ ਸਾਡੇ ਕੋਲ ਆ ਕੇ ਲਾਂਭਾ ਨਹੀਂ ਦੇਊਗਾ ਵੀ ਟੋਇਟਾ ਦੀ ਟਿਓਸ ਨਹੀਂ ਖੜੀ ਲੀਵਾ।
ਬਿਲਕੁਲ ਬਿਲਕੁਲ ਭਾਜੀ। ਨਾ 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 ਸਭ 2012 ਮਾਡਲ, ਫਸਟ ਓਨਰ, ਪੈਟਰੋਲ ਕਾਰ ਹੈ।
ਕਿੰਨਾ ਮਾਡਲ ਹੈ ਜੀ? ਹਾਂਜੀ, ਓਕੇ ਜੀ, 12 ਪੈਟਰੋਲ।
12 ਪੈਟਰੋਲ, ਫਸਟ ਓਨਰ, ਵਧੀਆ ਕਾਰ, 2,35,000 ਰੁਪਏ ਦੀ ਦੇ ਦਾਂਗੇ ਜੀ ਅੱਜ।
ਹਾਂਜੀ, ਅੱਜ ਰਿਕਾਰਡ ਤੋੜਦਾ ਨਾ, 12 ਮਾਡਲ ਦਾ 3 3.25 ਮਾਰਕੀਟ ਰੇਟ ਹੈ, ਕਿਸੇ ਨੇ
ਭਾਜੀ ਆਲਟੋ ਵੀ ਲੈਣ ਜਾਓਗੇ ਨਾ, ਉਹ ਵੀ ਬੰਦੇ ਨੇ 2 2.25 ਮੰਗਣੇ ਆ।
ਮੰਗਣੇ ਆ।
ਆਪਾਂ 2.35 ਚ ਤੁਹਾਨੂੰ ਲੀਵਾ ਦੇ ਦਾਂਗੇ, ਟੋਇਟਾ ਪ੍ਰੋਡਕਟ ਹੈ, ਵਧੀਆ ਗੱਡੀ।
ਲੈ ਵੀ ਪਹਿਲੇ ਨਾਮ ਦੀ ਕਾਰ ਹੈ, ਇੱਕ ਵਾਰੀ ਫਰੰਟ ਤੇ ਸਾਈਡ ਇਧਰੋਂ ਕਵਰ ਕਰ ਲੈ ਦੋਨੋਂ, ਕੋਈ ਚੱਕਰੇ ਨਹੀਂ। ਇੱਕ ਤੋਹਫਾ ਦਵਾਂ। ਇਹ ਗੱਡੀ ਚੱਲੀ ਕਿੰਨੀ ਹੋਈ ਹੈ ਜੀ?
ਭਾਜੀ 30,000 ਕਿਲੋਮੀਟਰ ਚੱਲੀ ਹੈ, 2018 ਮਾਡਲ ਹੈ, ਫਸਟ ਓਨਰ ਹੈ, ਬ੍ਰੈਂਡ ਨਿਊ ਗੱਡੀ ਹੈ।
ਸਿਰਫ 30,000 ਚੱਲੀ ਹੋਈ। ਮੇਰਾ ਵੀਰ ਕੋਈ ਨਵੀਂ ਲੈਣ ਚੱਲਿਆ, ਰੁਕ ਜਾਓ ਮਿੱਤਰੋ, ਬਹੁਤ ਪੈਸੇ ਬਚਾ ਦਾਂਗੇ। 2000, ਹਾਂਜੀ,
Magna variant i20 2018 model, Magna variant, first owner, 30,000 ਚੱਲੀ ਕਿਲੋਮੀਟਰ, ਪੈਟਰੋਲ ਦੀ ਜੀ।
18 model, ਪੈਟਰੋਲ ਆਣਾ ਜੀ ਇਹ, ਪੈਟਰੋਲ ਦੀ।
ਨਾਲ ਦੇ ਟਾਇਰਸ ਚਪਨੀ ਅਨਯੂਜ਼ਡ ਹੈ।
ਓਕੇ ਜੀ,
ਗੱਡੀ ਨੈਕਸਟ ਟੂ ਸ਼ੋਰੂਮ ਕਾਰ ਹੈ। ਗੱਡੀ ਅੱਜ ਆਪਾਂ ਤੁਹਾਡੇ ਲਈ ਦੇ ਦਾਂਗੇ 4,65,000 ਰੁਪਏ ਦੀ, 2018 ਮਾਡਲ ਜੀ।
ਸੁਣ ਰਹੇ ਹੋ, 18 ਮਾਡਲ ਦੀ 4,65,000। ਕਿਸੇ ਮੇਰੇ ਵੀਰ ਦੀ ਪ੍ਰੋਫਾਈਲ ਬਾਲੀ ਘੰਟਾ, ਜਿਵੇਂ ਕਿਸੇ ਨੂੰ ਪਹਿਲਾਂ ਦੱਸਿਆ, ਫੁੱਲ ਬਟਾ ਫੁੱਲ ਲੋਨ ਕਰਵਾ ਦਾਂਗੇ। ਹੋਰ ਦੱਸੋ।
ਆਓ ਇੱਕ ਇਹ ਚੀਜ਼ ਦਿਖਾਈਏ ਜੀ ਤੁਹਾਨੂੰ, ਆਓ।
ਹਾਂਜੀ, ਸਲੈਰੀਓ
ਸਲੈਰੀਓ ਭਾਜੀ 2021 ਮਾਡਲ ਹੈ, ਫਸਟ ਓਨਰ ਗੱਡੀ ਹੈ।
21 ਮਾਡਲ ਹੈ ਜੀ। ਹਾਂਜੀ
ਗੱਡੀ next to showroom, Punjab number ਹੈ।
ਹਾਂਜੀ,
ਕਾਰ ਮਿਲ ਜੂਗੀ ਜੀ ਆਪਾਂ ਨੂੰ ਸਿਰਫ 4 ਲੱਖ ਰੁਪਏ ਦੀ। ਲੋਕੀ ਪੁਰਾਣੀ ਸ਼ੇਪ ਦੀ ਦੇ ਰਹੇ ਆ, ਆਪਾਂ ਨਵੀਂ ਸ਼ੇਪ ਦੀ 21 ਮਾਡਲ ਦੇ ਰਹੇ ਹਾਂ ਜੀ, ਲੱਖ ਰੁਪਏ ਦੀ।
21 ਮਾਡਲ 4 ਲੱਖ ਰੁਪਏ ਦੀ।
ਹਾਂਜੀ ਭਾਜੀ।
ਆ ਲੈ ਜਾਓ ਬਾਈ ਭਰਾ ਕੋਲੋਂ, ਇਹ ਨਵੇਂ ਸਾਲ ਤੇ ਤੁਹਾਡੇ ਵਾਸਤੇ ਫੁੱਲ ਡਿਸਕਾਊਂਟ ਕਰਤੇ ਬਾਈ। ਤੇ ਗੱਡੀਆਂ ਪਲਟੀ ਪੁਲਟੀ ਨੰਬਰ ਨਹੀਂ, ਓਰੀਜਨਲ ਪੱਕੇ ਨੰਬਰ ਦੀਆਂ ਕਾਰਾਂ ਨੇ ਸਾਰੀਆਂ ਜਿੰਨੇ ਕਾਊਂਟਰ ਤੇ ਖੜੀਆਂ ਹੋਣਗੀਆਂ। MG Hector ਜੀ।
MG Hector ਹੈਗੀ ਭਾਜੀ 2022 ਮਾਡਲ, ਪੈਟਰੋਲ ਦੀ ਮੈਨੂਅਲ ਕਾਰ ਹੈ, ਵਿਦ ਸਨਰੂਫ ਵਾਲੀ ਹੈ, ਫਸਟ ਓਨਰ ਗੱਡੀ ਹੈ, ਵੈਲ ਮੇਨਟੇਨਡ, ਪੰਜਾਬ ਨੰਬਰ ਜੀ।
ਹਾਂਜੀ, ਓਕੇ ਜੀ,
ਗੱਡੀ ਅੱਜ ਦੇ ਦਾਂਗੇ ਤੁਹਾਡੇ ਲਈ ਸਿਰਫ 10.5 ਲੱਖ ਰੁਪਏ ਦੀ, 2022 ਮਾਡਲ ਜੀ।
22 ਮਾਡਲ 10.5 ਲੱਖ ਰੁਪਏ ਦੀ। ਇੱਕ ਉਹ ਕਰ ਲਈ ਵੀ ਗੱਡੀ ਦਾ ਫਰੰਟ ਤੇ ਸਾਈਡ ਦੋਨੋਂ ਕਵਰ ਹੋ ਜੇ, ਵਾਈਡ ਐਂਗਲ ਕਰਕੇ ਸਾਰੇ ਭਰਾਵਾਂ ਨੂੰ ਗੱਡੀ ਦਿਖਾਉਣੀਆਂ ਨੇ। ਆਡੀ ਸਵਿਫਟ ਦੇ ਰੇਟ 'ਚ ਚੁਕਾਵਾਂਗੇ, ਸਵਿਫਟ ਦੇ ਰੇਟ 'ਚ।
ਆਡੀ ਭਾਜੀ 2014 ਮਾਡਲ ਹੈ, ਫਸਟ ਓਨਰ ਗੱਡੀ ਹੈ।
ਹਾਂਜੀ ਹਾਂਜੀ,
ਕਾਰ ਅੱਜ ਮਿਲੂਗੀ ਆਪਾਂ ਨੂੰ ਸਵਿਫਟ ਦੇ ਰੇਟ ਤੇ।
ਇੱਕ ਮਿੰਟ ਰੁਕ ਜਾਓ।
ਹਾਂਜੀ
ਜਿਹੜਾ ਭਰਾ ਕਹਿੰਦਾ ਕਿ ਮੈਨੇ ਆਪਣਾ ਆਡੀ ਵਾਲਾ ਕੀੜਾ ਕੱਢਣਾ ਹੈ, ਆ ਪਿੰਡ ਵਾਲਿਆਂ ਦੇ ਵਿੱਚ ਧੱਕ ਜੀ ਪਾਉਣੀ ਆ ਵੀ ਫਲਾਣੇ ਦਾ ਮੁੰਡਾ ਆਡੀ ਲਿਆਇਆ ਚਾਰ ਛੱਲਿਆਂ ਵਾਲੀ, ਇੰਨੇ ਘੱਟ ਰੇਟ 'ਚ ਰੇਟ ਦੱਸੋ ਕਿਸੇ ਨੂੰ ਪਿੰਡ 'ਚ, ਆਪਣੀ ਵੀਡੀਓ ਦੇਖ ਕੇ ਚੁੱਪ ਕਰਕੇ ਲੈ ਜਾਓ। ਕਿੰਨੀ ਦੇ ਦਾਂਗੇ?
6,25,000 ਰੁਪਏ ਦੀ ਗੱਡੀ ਦੇ ਦਾਂ ਜੀ।
6.25 ਲੱਖ ਰੁਪਏ ਦੀ Audi Q series ਆਪਣੀ Q3 ਆ ਗਈ ਹੈ ਨਾ ਇਹ। ਲਓ ਬਈ, ਇਸ ਤੋਂ ਬਾਅਦ ਆਪਣੇ ਕੋਲ ਟਾਟਾ ਸਫਾਰੀ
ਭਾਜੀ, ਇਹ ਵੀ ਝੋਟਾ ਇੱਕ ਤਰ੍ਹਾਂ ਦਾ, 2021 ਮਾਡਲ ਹੈ।
ਹੈਗਾ ਜੀ, ਲੋਹਾ ਹੀ ਲੋਹਾ। 21 ਮਾਡਲ ਹੈ ਜੀ।
ਟਾਟਾ ਸਫਾਰੀ ਨਵੀਂ ਸ਼ੇਪ ਦੀ ਬ੍ਰੈਂਡ ਨਿਊ ਗੱਡੀ ਹੈ।
ਹਾਂਜੀ।
ਕਾਰ ਮਿਲੂਗੀ ਜੀ ਆਪਣੇ ਲਈ 9.5 ਲੱਖ ਰੁਪਏ ਦੀ, 21 ਮਾਡਲ ਸਫਾਰੀ।
ਲਓ ਬਾਈ, ਉਹ ਟਾਟਾ ਵਾਲੇ ਗਾਲਾਂ ਕੱਢਣਗੇ ਆਪਾਂ ਨੂੰ।
ਕੋਈ ਗੱਲ ਨਹੀਂ ਭਾਜੀ, ਜੋ ਹੈ 21 ਮਾਡਲ ਸਫਾਰੀ ਦੇ ਦਾਂ ਜੀ ਤੁਹਾਨੂੰ ਇੰਨੇ ਦੀ।
ਵਰਨਾ ਫਲੂਡਿਕ ਆ ਗਈ ਹੈ ਨਾ ਜੀ ਆਪਣੇ ਕੋਲ।
ਵਰਨਾ ਫਲੂਇਡਿਕ ਹੈ ਭਾਜੀ, ਪੈਟਰੋਲ ਦੀ, 2018 ਮਾਡਲ।
18 ਮਾਡਲ ਪੈਟਰੋਲ ਜੀ।
ਸਭ i20 ਦੇਖ ਰਹੇ ਆਪਾਂ, i20 ਦੇਖੀ ਜੀ, ਕਿੰਨੇ ਦੀ ਦਿੱਤੀ ਤੁਹਾਨੂੰ ਉਹ?
ਹਾਂਜੀ,
4,65,000 ਰੁਪਏ ਦੀ, 18 ਮਾਡਲ, 42,000 ਚੱਲੀ ਹੈ, ਫਸਟ ਓਨਰ ਗੱਡੀ ਹੈ, ਅਲੋਏ ਵਗੈਰਾ ਹਰ ਚੀਜ਼, ਵੈਲ ਮੇਨਟੇਨਡ ਕਾਰ ਹੈ ਜੀ।
4,65,000 ਰੁਪਏ ਦੀ। ਹਾਂਜੀ ਹਾਂਜੀ।
ਗੱਡੀ ਅੱਜ ਦੇ ਦਾਂਗੇ ਸਿਰਫ ਤੁਹਾਨੂੰ 5,80,000 ਰੁਪਏ ਦੀ, 2018 ਮਾਡਲ ਵਰਨਾ ਫਲੂਇਡਿਕ।
ਬਾਈ ਲੋਕ 16 ਮਾਡਲ ਦੇ ਮੰਗੀ ਜਾਂਦੇ ਨੇ ਇੰਨੇ ਰੁਪਈਏ, 18 ਮਾਡਲ ਲੈ ਜਾਓ 5 ਲੱਖ 80 ਦੀ।
ਹਾਂਜੀ, 5,80,000 ਰੁਪਏ ਦੀ ਜੀ।
ਆ ਲੈ ਜਾਓ ਬਾਈ। ਟਾਟਾ ਹੈਰੀਅਰ ਆ ਗਿਆ ਮਿੱਤਰੋ, ਟਾਟਾ ਵਾਲਿਆਂ ਦਾ ਇੱਕ ਹੋਰ ਝੋਟਾ। ਕੀ ਡਿਟੇਲ ਹੈ ਜੀ ਇਹਦੀ?
ਭਾਜੀ, ਟਾਟਾ ਹੈਰੀਅਰ 2023 ਮਾਡਲ, ਮੂਨ ਰੂਫ ਵਾਲਾ, ਮੈਨੂਅਲ ਚ ਟੌਪ ਮਾਡਲ ਹੈ ਜੀ।
23 ਮਾਡਲ ਜੀ। ਠੀਕ ਹੈ, ਓਕੇ ਜੀ।
ਗੱਡੀ ਅੱਜ ਦੇ ਦਾਂ ਭਾਜੀ ਤੁਹਾਨੂੰ 12,25,000 ਰੁਪਏ ਦੀ, 2023 ਮਾਡਲ।
23 ਮਾਡਲ 12.5 ਲੱਖ ਰੁਪਈਆ। ਆ ਜਾਓ। ਤੇ ਆ ਗਈ ਆਪਣੀ ਕਰੇਟਾ, ਕਾਲਾ ਰੰਗ।
ਕਰੇਟਾ ਜੀ, ਕਰੇਟਾ ਡੀਜ਼ਲ ਦੀ, 2018 ਮਾਡਲ ਹੈ ਵੀਰੇ, ਵਧੀਆ ਗੱਡੀ ਹੈ।
ਹਾਂਜੀ,
ਕਾਰ ਅੱਜ ਆਪਾਂ ਤੁਹਾਡੇ ਲਈ ਦੇ ਦੇਣੀ ਹੈ ਸਿਰਫ, ਡੀਜ਼ਲ ਹੈ ਵੀਰੇ, ਹਾਂਜੀ, 18 ਮਾਡਲ ਕਾਰ ਦੇ ਦੇਣੀ ਹੈ ਤੁਹਾਡੇ ਲਈ 18 ਮਾਡਲ 6,35,000 ਰੁਪਏ ਦੀ ਜੀ।
ਇਹ ਡੀਜ਼ਲ ਹੈ, ਡੀਜ਼ਲ 18 ਮਾਡਲ। ਹਾਂਜੀ, 6 ਲੱਖ 35, ਪੰਜ ਉੱਪਰਲਾ ਉਡਾ ਦਿਓ, 6 ਲੱਖ 30 ਹਜ਼ਾਰ ਦਾ।
ਉਡਾ ਦੇ।
ਹੋਰ ਆ ਕੇ ਦਾ ਮਾਣ ਤਾਣ ਕਰ ਦਾਂਗੇ। ਹੋਰ ਦੱਸੋ ਬਾਈ। ਲੈ ਬਈ, ਟੋਇਟਾ ਵਾਲਿਆਂ ਦੀ ਅਰਬਨ ਕਰੂਜ਼ਰ ਬਰੀਜ਼ਾ ਦੀ ਸਗੀ ਭੈਣ ਕਾਰ, ਮਾਡਲ ਕਿੰਨਾ ਜੀ ਇਹਦਾ?
ਅਰਬਨ ਕਰੂਜ਼ਰ 2021 ਮਾਡਲ, ਆਟੋਮੈਟਿਕ, ਫਸਟ ਓਨਰ, ਵਧੀਆ ਗੱਡੀ ਹੈ ਭਾਜੀ,
ਹੈਗੀ ਵੀ ਆਟੋ ਹੈ ਹਨਾ? ਹਾਂਜੀ, 21 ਪੈਟਰੋਲ ਆਟੋਮੈਟਿਕ।
ਆਟੋਮੈਟਿਕ,
ਆਪਣੇ NRI ਭਰਾ ਕਹਿੰਦੇ ਨੇ ਕਿ ਟੋਇਟਾ ਤੇ ਭਰੋਸਾ ਆ, ਟੋਇਟਾ ਦਾ ਪ੍ਰੋਡਕਟ ਹੈ, ਆਟੋਮੈਟਿਕ ਆ। ਕਿੰਨੇ ਚ ਜੀ?
7,65,000 ਰੁਪਏ ਦੀ ਭਾਜੀ, 2021 ਮਾਡਲ ਆਟੋਮੈਟਿਕ ਜੀ।
7 ਲੱਖ 65 ਦੀ ਬਣ ਜੂਗੀ। ਤੇ ਆ ਗਈ ਆਪਣੀ ਕੀਆ ਸੈਲਟੋਸ ਜੀ।
ਕੀਆ ਸੈਲਟੋਸ ਹੈ ਭਾਜੀ, 2021 ਮਾਡਲ ਹੈ, ਪੈਟਰੋਲ ਵਰਜ਼ਨ ਹੈ, ਫਸਟ ਓਨਰ ਹੈ ਜੀ।
ਹਾਂਜੀ,
ਗੱਡੀ ਬ੍ਰੈਂਡ ਨਿਊ ਹੈ, 54 55,000 ਚੱਲੀ ਹੈ।
ਠੀਕ ਹੈ ਜੀ,
ਗੱਡੀ ਆਪਾਂ ਨੂੰ ਮਿਲ ਜੂਗੀ ਜੀ, ਅਲੋਏ ਟਾਇਰ ਵਧੀਆ, ਗੱਡੀ ਦੇ ਦਾਂਗੇ ਤੁਹਾਡੇ ਲਈ 8,35,000 ਰੁਪਏ ਦੀ ਜੀ, 21 ਮਾਡਲ।
ਓਕੇ। ਆ ਪੰਜ ਵਾਲਾ ਹਿਸਾਬ ਨਾ ਕਰਿਆ ਕਰੋ, ਫਿਰ ਮੈਨੂੰ ਘਟਾਉਣੇ ਪੈ ਜਾਂਦੇ ਨੇ।
ਵੀਰੇ, ਇੱਕਦਮ ਜਾਇਜ਼ ਮੰਗੀਦੇ ਆ ਜੀ ਆਪਾਂ।
ਫਿਰ ਉਹੀ 835 ਵਾਲਾ ਨਾ, ਫਿਰ ਉਹ ਚੰਗਾ ਜਿਹਾ ਨਹੀਂ ਲੱਗਦਾ। 30 ਤੋਂ ਕਰ ਲਿਆ ਕਰੋ ਜਾਂ ਫਿਰ 20 ਕਰ ਲਿਆ ਕਰੋ, ਵਧਾਇਆ ਨਾ ਕਰੋ।
ਠੀਕ ਹੈ ਜੀ।
ਤੇ ਆ ਗਈ ਆਪਣੀ ਫੋਰਡ ਇਕੋ ਸਪੋਰਟ, ਰੰਗ ਚਿੱਟਾ ਮਿੱਤਰੋ, ਟਾਈਟੇਨੀਅਮ।
ਇਕੋ ਸਪੋਰਟ ਹੈ ਭਾਜੀ, 2018 ਮਾਡਲ, ਡੀਜ਼ਲ ਵਰਜ਼ਨ ਹੈ, ਫਸਟ ਓਨਰ ਹੈ, ਵਿਦ ਸਨਰੂਫ ਹੈ ਜੀ।
ਹਾਂਜੀ, ਡੀਜ਼ਲ ਜੀ, ਓਕੇ ਜੀ।
ਐਵਰੇਜ ਇਹਦੀ
ਵਾਧੂ ਹੈ ਜੀ ਫੋਰਡ ਦਾ ਤਾਂ।
18 20 ਦੀ ਲੋਕਲ ਦਊਗੀ, ਲੋਨ ਤੇ ਜ਼ਿਆਦਾ ਹੈ ਜੀ।
ਲੋਕਲ ਦਿੰਦੀ ਆ।
ਗੱਡੀ ਅੱਜ ਦੇ ਦਾਂ ਭਾਜੀ ਤੁਹਾਡੇ ਲਈ ਸਿਰਫ 5,35,000 ਰੁਪਏ ਦੀ, 2018 ਮਾਡਲ ਜੀ।
18 ਮਾਡਲ, 5,35,000 ਰੁਪਏ ਦੀ ਆਹ ਵਰਨਾ ਫਲੂਇਡਿਕ ਜੀ।
ਵਰਨਾ ਫਲੂਇਡਿਕ ਹੈ ਭਾਜੀ, 2016 ਮਾਡਲ, ਪੈਟਰੋਲ, ਫਸਟ ਓਨਰ ਗੱਡੀ ਹੈ ਭਾਜੀ।
ਹਾਂਜੀ।
ਇਹ ਗੱਡੀ ਅੱਜ ਮਿਲ ਜੇਗੀ ਆਪਣੇ ਲਈ ਸਿਰਫ ਤੇ ਸਿਰਫ ਘੱਟੋ ਘੱਟ 4,80,000 ਰੁਪਏ ਦੀ, 2016 ਮਾਡਲ।
16 ਮਾਡਲ, 4,80,000 ਰੁਪਏ ਦੀ ਬਣ ਜੂਗੀ।
80,000 ਰੁਪਏ ਦੀ, ਹਾਂਜੀ।
ਇੱਕ ਚੀਜ਼ ਦਾ ਤੁਸੀਂ ਨੋਟ ਕਰਿਆ ਹੋਊ ਵੀਡੀਓ ਚੱਲਦੀ ਚ, ਉੱਥੋਂ ਲੈ ਕੇ ਇੱਥੇ ਤੱਕ ਗੱਡੀਆਂ ਆ ਗਈਆਂ। ਮੈਨੂੰ ਨਾ ਕਰਦੇ 20 ਗੱਡੀਆਂ ਆਪਾਂ ਦਿਖਾਈਆਂ, ਸਾਰੀਆਂ ਦੀਆਂ ਸਾਰੀਆਂ ਹੁਣ ਤੱਕ ਫਸਟ ਓਨਰ ਗੱਡੀਆਂ ਚੱਲ ਰਹੀਆਂ ਨੇ। ਇਹ ਸਪੈਸ਼ਲ ਗੱਲ ਹੈ ਇਹਨਾਂ ਦੀ ਉਰੇ। ਤੇ ਆਪਣੀ MG Hector ਜੀ।
MG Hector ਭਾਜੀ, 2022 ਮਾਡਲ, ਡੀਜ਼ਲ ਵਰਜ਼ਨ ਹੈ, ਪੰਜਾਬ ਨੰਬਰ, ਫਸਟ ਓਨਰ, 70,000 ਕਿਲੋਮੀਟਰ ਚੱਲੀ ਹੈ ਏਜੰਸੀ ਰਿਕਾਰਡ ਦੇ ਨਾਲ।
ਹਾਂਜੀ। ਓਕੇ ਜੀ।
ਇਹ ਟੌਪ ਐਂਡ ਮਾਡਲ ਹੈ with moon roof, ਆਲ ਓਰੀਜਨਲ, ਨਾਨ ਐਕਸੀਡੈਂਟਲ ਜੀ।
ਹਾਂਜੀ।
ਗੱਡੀ ਅੱਜ ਦੇ ਦਾਂਗੇ ਸਿਰਫ ਤੇ ਸਿਰਫ 12.5 ਲੱਖ ਰੁਪਏ ਦੀ। ਇਹ 25 ਲੱਖ ਰੁਪਏ ਤੋਂ ਉੱਪਰ ਦੀ ਖੜੀ ਹੁੰਦੀ ਸੀ ਭਾਜੀ ਔਨ ਰੋਡ।
ਬਾਈ, 25 ਲੱਖ ਵਾਲੀ ਕਾਰ ਅੱਧੋ ਅੱਧ ਉਡਾ ਦੋ, 12 ਲੱਖ ਜੀ।
12.5 ਲੱਖ ਰੁਪਏ ਦੀ।
12.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਆਹ ਦੇਖ ਲਓ। ਤੇ ਆ ਗਈ ਜੀ ਆਪਣੀ ਸਿਟੀ।
ਹੋਂਡਾ ਸਿਟੀ ਭਾਜੀ, 2000 ਆਪਣਾ 22 ਮਾਡਲ ਹੈ, ਆਟੋਮੈਟਿਕ ਹੈ, ਵਿਦ ਸਨਰੂਫ ਹੈ।
22 ਮਾਡਲ ਜੀ। ਹਾਂਜੀ। ਹਾਂਜੀ।
ਗੱਡੀ ਨੈਕਸਟ ਸ਼ੋਰੂਮ ਹੈ।
ਹਾਂਜੀ।
ਕਾਰ ਅੱਜ ਦੇ ਦਾਂਗੇ ਤੁਹਾਡੇ ਲਈ 9.25 ਲੱਖ ਰੁਪਏ ਦੀ, 2022 ਮਾਡਲ ਜੀ।
ਲਾ ਵੀ, 9 ਲੱਖ 25 ਦੀ ਆਪਣੀ ਪੈਟਰੋਲ ਦੀ ਹੋਂਡਾ ਸਿਟੀ। ਤੇ ਆ ਗਈ ਆਪਣਾ ਟਾਟਾ ਹੈਰੀਅਰ ਜੀ।
ਹੈਰੀਅਰ ਹੈ ਭਾਜੀ, 2020 ਮਾਡਲ ਹੈ, ਆਟੋਮੈਟਿਕ ਹੈ, ਮੂਨ ਰੂਫ ਵਾਲੀ, ਟੌਪ ਮਾਡਲ ਹੈ ਜੀ।
ਹਾਂਜੀ। ਠੀਕ ਹੈ ਜੀ।
ਫਸਟ ਓਨਰ ਗੱਡੀ ਹੈ, ਵੈਲ ਮੇਨਟੇਨਡ ਕਾਰ ਹੈ ਜੀ।
ਹਾਂਜੀ।
ਕਾਰ ਅੱਜ ਦੇ ਦਾਂਗੇ ਤੁਹਾਡੇ ਲਈ ਹੈ ਸਿਰਫ 10,90,000 ਰੁਪਏ ਦੀ, 2020 ਮਾਡਲ ਜੀ।
20 ਮਾਡਲ, 10 ਲੱਖ 90 ਦੀ। ਤੇ ਆਹ ਜੀ ਆਪਣੀ ਡਿਜ਼ਾਇਰ ਆਟੋਮੈਟਿਕ ਗੀਅਰ ਸਿਸਟਮ ਦੇ ਨਾਲ।
ਡਿਜ਼ਾਇਰ ਆਟੋਮੈਟਿਕ 2021 ਮਾਡਲ ਹੈ, ਫਸਟ ਓਨਰ ਗੱਡੀ ਹੈ ਭਾਜੀ, ਪੈਟਰੋਲ ਦੀ।
ਹਾਂਜੀ। ਪੈਟਰੋਲ ਜੀ। ਹਾਂਜੀ।
ਇਹ ਅੱਜ ਗੱਡੀ ਦੇ ਦਾਂਗੇ ਆਪਾਂ ਤੁਹਾਨੂੰ 5,80,000 ਰੁਪਏ ਦੀ ਜੀ।
21 ਮਾਡਲ, 5 ਲੱਖ 80, ਡਿਜ਼ਾਇਰ ਪੈਟਰੋਲ ਆਟੋਮੈਟਿਕ।
ਡਿਜ਼ਾਇਰ
ਹਾਲੇ ਗੱਡੀਆਂ ਖਤਮ ਨਹੀਂ ਹੋਈਆਂ। ਕੋਈ ਮੇਰਾ ਵੀਰ ਲੈਣ ਚੱਲਣਾ, ਤੁਸੀਂ ਬ੍ਰਾਂਡ ਦੱਸਣਾ ਤੇ ਗੱਡੀ ਦੱਸਣੀ ਹੈ, ਆਪਸ਼ਨ ਅਸੀਂ ਦੇ ਬੈਠੇ ਦੇਣ ਨੂੰ। ਲਾ ਆਇਓ ਬਈ ਮਿੱਤਰੋ, ਗੱਡੀਆਂ ਵਾਧੂ ਇੱਕ ਤੋਂ ਇੱਕ ਖੜੀਆਂ ਕਰਤੀਆਂ। ਇਹ ਆ ਗਈ ਜੀ ਆਪਣੀ ਸਿਟੀ ਜੀ, ਹਨਾ? ਸਿਲਵਰ ਕਲਰ ਹੈ, PB 65 Mohali ਦਾ ਨੰਬਰ ਹੈ, ਸਨਰੂਫ ਵਾਲੀ। ਤੇ ਡਿਟੇਲ ਕੀ ਹੈ ਜੀ ਇਹਦੀ?
ਹੋਂਡਾ ਸਿਟੀ ਹੈ ਭਾਜੀ, 2019 ਮਾਡਲ ਜੀ, ਸਨਰੂਫ ਵਾਲੀ।
19 ਮਾਡਲ, ਸਨਰੂਫ ਵਾਲੀ ਜੀ।
ਸਨਰੂਫ ਵਾਲੀ। ਇਹ ਗੱਡੀ ਅੱਜ ਦੇ ਦਾਂਗੇ ਆਪਾਂ ਤੁਹਾਡੇ ਲਈ 6,85,000 ਰੁਪਏ ਦੀ, 2019 ਮਾਡਲ ਜੀ।
19 ਮਾਡਲ, 685 ਦੀ। ਤੇ ਆ ਗਈ ਜੀ ਆਪਣੀ ਅਲਕਾਜ਼ਾਰ,
ਅਲਕਜ਼ਾਰ 2021 ਮਾਡਲ ਹੈ, 22 ਰਜਿਸਟਰਡ ਹੈ, ਪੰਜਾਬ ਨੰਬਰ ਹੈ, ਫਸਟ ਓਨਰ ਹੈ ਜੀ।
21/22।
ਹਾਂਜੀ।
ਹਾਂਜੀ।
ਇਹ ਕਾਰ ਦੇ ਦਾਂਗੇ ਤੁਹਾਡੇ ਲਈ ਸਿਰਫ 10.5 ਲੱਖ ਰੁਪਏ ਦੀ, 2021 ਮਾਡਲ ਜੀ।
10.5 ਦੀ।
10.5 ਦੀ ਜੀ।
ਵਰਨਾ ਫਲੂਇਡਿਕ, ਨੰਬਰ ਪੰਜਾਬ ਦਾ, ਰੰਗ ਚਿੱਟਾ, ਸਨਰੂਫ ਆ, ਪੈਟਰੋਲ ਆ ਨਾ ਜੀ?
ਇਹ ਪੈਟਰੋਲ ਦੀ ਹੈ ਜੀ। ਇਸ 'ਚ ਆਪਾਂ ਤੁਹਾਨੂੰ ਡੀਜ਼ਲ ਵੀ ਦੇ ਦਾਂਗੇ ਜੀ।
ਆਹ ਵਾਲੀ ਜੀ। ਇਹਦੇ ਵਿੱਚ ਆਪਸ਼ਨ ਦੇ ਦਾਂਗੇ ਜੀ ਆਪਾਂ।
ਵਰਨਾ ਫਲੂਇਡਿਕ ਵੀ ਪੈਟਰੋਲ ਦੀ ਹੈ ਭਾਜੀ।
ਓਕੇ ਜੀ, ਮਾਡਲ ਕਿੰਨਾ ਜੀ ਇਹਦਾ?
ਹਾਂਜੀ, 2022 ਮਾਡਲ ਹੈ ਭਾਜੀ ਇਹ।
ਓਕੇ ਜੀ।
ਇਹ ਮਿਲ ਜੇਗੀ ਆਪਾਂ ਨੂੰ 9,65,000 ਰੁਪਏ ਦੀ ਜੀ।
9 ਲੱਖ 65 ਦੀ, 2022 ਮਾਡਲ।
22 ਮਾਡਲ ਜੀ।
ਇੱਕ ਕੋਸ਼ਿਸ਼ ਹੋਰ ਕਰ ਲਾਂਗੇ, ਜਿਨ੍ਹਾਂ ਦੀ ਪ੍ਰੋਫਾਈਲ ਘੈਂਟ, ਕਿਸੇ ਨੇ ਸੀਜ਼ਨ ਲਾਉਣਾ ਵਿਆਹਾਂ ਬੂਹਾਂ ਦਾ, ਕੋਸ਼ਿਸ਼ ਕਰ ਲਾਂਗੇ। ਜੇ ਤੁਹਾਡੀ ਪ੍ਰੋਫਾਈਲ ਚੰਗੀ ਹੈ, ਵੈਸੇ ਤਾਂ ਮਤਲਬ 40 50 ਹਜ਼ਾਰ ਡਾਊਨ ਪੇਮੈਂਟ ਦੇ ਕੇ ਬਾਕੀ ਦਾ ਕਿਰਾਏ ਦੇਵਾਂਗੇ।
ਬਿਲਕੁਲ ਬਿਲਕੁਲ ਕਰਾ ਦਾਂਗੇ, ਬਿਲਕੁਲ ਕਰਾ ਦਾਂਗੇ ਜੀ।
ਬਾਕੀ ਚੰਗੀ ਪ੍ਰੋਫਾਈਲ ਹੈ, ਨਹੀਂ ਪਤਾ ਪੂਰਾ ਲੋਨ ਵਰਨਾ ਤੇ ਹੋ ਸਕਦਾ, ਕੋਸ਼ਿਸ਼ ਕਰਾਂਗੇ।
ਬਿਲਕੁਲ ਜੀ।
ਦੇਖੋ, ਤੇ ਆਹ ਆ ਗਈ ਜੀ ਆਪਣੀ
ਕਰੇਟਾ ਹੈਗੀ ਹੈ ਭਾਜੀ 2016 ਮਾਡਲ, ਪੈਟਰੋਲ ਜੀ।
16 ਪੈਟਰੋਲ ਜੀ। ਹਾਂਜੀ,
ਹਾਂਜੀ, ਗੱਡੀ ਵੈਲ ਮੇਨਟੇਨਡ ਹੈ, ਆਲ ਓਰੀਜਨਲ ਹੈ। ਕਾਰ ਅੱਜ ਮਿਲ ਜਾਏਗੀ ਆਪਾਂ ਨੂੰ 5,65,000 ਰੁਪਏ ਦੀ, 2016 ਮਾਡਲ, ਪੈਟਰੋਲ।
16 ਪੈਟਰੋਲ, ਕਾਲੇ ਰੰਗ ਦੀ ਵਰਨਾ, ਨੰਬਰ ਕਰ ਲਓ ਚੈੱਕ ਮਿੱਤਰੋ।
ਬਿਲਕੁਲ ਜੀ।
ਕਹਿੰਦਾ ਜੀ 0880 ਹੈ।
ਬਿਲਕੁਲ ਜੀ। ਵਰਨਾ ਫਲੂਇਡਿਕ ਹੈ, 2019 ਮਾਡਲ, ਆਟੋਮੈਟਿਕ ਹੈ, ਟੌਪ ਐਂਡ ਮਾਡਲ ਹੈ, ਫਸਟ ਓਨਰ ਹੈ ਜੀ, ਪੰਜਾਬ ਨੰਬਰ ਹੈ।
ਠੀਕ ਹੈ ਜੀ।
ਗੱਡੀ ਡੀਜ਼ਲ ਦੀ ਹੈ। ਕਾਰ ਅੱਜ ਮਿਲੇਗੀ ਆਪਾਂ ਨੂੰ ਜੀ ਇਹ 8,80,000 ਰੁਪਏ ਦੀ ਜੀ।
ਲਓ ਜੀ, 8,80,000 ਦੀ ਆ ਬਣ ਜੂ। ਤੇ ਆ ਗਿਆ ਆਪਣੀ ਵੋਲਕਸਵੈਗਨ ਦੀ ਇੱਕ ਲਗਜ਼ਰੀ ਜੀ ਕਾਰ, ਬੜੀ ਖਤਰਨਾਕ ਕਾਰ ਹੈ ਮਿੱਤਰੋ, ਮੈਂ ਕਹਿੰਦਾ ਲੋਹਾ ਹੀ।
ਖਤਰਨਾਕ ਕਾਰ ਹੈ ਇਹ ਵੀਰੇ। ਵੋਕਸਵੈਗਨ ਟਾਈਗੋਨ ਹੈ, 2022 ਮਾਡਲ ਹੈ, ਫਸਟ ਓਨਰ ਹੈ, ਚੱਲੀ 13-14 ਹਜ਼ਾਰ ਦੇ ਕਰੀਬ ਹੈ।
ਹਾਂਜੀ, 22 ਮਾਡਲ ਜੀ। ਹਾਂਜੀ, ਕਿੰਨੀ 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 ਕਿੰਨੀ?
13-14 ਹਜ਼ਾਰ ਦੇ ਕਰੀਬ ਜੀ।
ਸਿਰਫ 13 14 ਹਜ਼ਾਰ ਚੱਲੀ ਹੋਈ ਹੈ, ਨੰਬਰ ਪੰਜਾਬ ਦਾ ਹੈ, ਨਵੀਂ ਕਾਰ ਖੜੀ ਕਰਤੀ।
14,000, ਬਿਲਕੁਲ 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 ਜੀ।
ਜੇ ਤਾਂ ਨਵੀਂ ਲੈਣ ਚੱਲਿਓ, ਬਹੁਤ ਪੈਸੇ ਖਰਾਬ ਹੋਣਗੇ।
ਗੱਡੀ ਅੱਜ ਦੇ ਦਾਂ ਭਾਜੀ ਤੁਹਾਨੂੰ 8.5 ਲੱਖ ਰੁਪਏ ਦੀ ਜੀ।
ਇਹਦਾ ਨਵੀਂ ਬਹੁਤ ਮਹਿੰਗੀ ਹੈ ਜੀ।
ਬਹੁਤ ਮਹਿੰਗੀ ਹੈ, ਆਪਾਂ 8.5 ਲੱਖ ਰੁਪਏ 'ਚ ਤੁਹਾਨੂੰ ਇਹ ਦੇ ਦਾਂਗੇ ਜੀ।
8.5 ਲੱਖ ਰੁਪਏ ਦੀ ਬਈ ਆ ਲੈ ਜਾਓ, ਸਿਰਫ 13 14 ਹਜ਼ਾਰ ਚੱਲੀ ਹੋਈ।
ਬਿਲਕੁਲ ਜੀ।
ਲਓ ਜੀ, ਗੱਡੀਆਂ ਹਲੇ ਵਾਧੂ ਹੋਣੇ ਨਾ ਮਿੱਤਰੋ। ਜੇ ਵੀਡੀਓ ਦਾ ਸਵਾਦ ਆ ਰਿਹਾ, ਆਪਣੇ ਭਰਾ ਕੋਲ ਕਰ ਕਰਕੇ ਫੋਨ ਤੇ ਮੈਸੇਜ ਤੰਗ ਕਰ ਲਓ ਥੋੜਾ ਜਿਹਾ। ਤੇ i20 ਜੀ।
i20 ਭਾਜੀ 2019 ਮਾਡਲ ਹੈ, ਪੈਟਰੋਲ ਦੀ ਹੈ ਜੀ।
ਹਾਂਜੀ,
ਆਪਾਂ ਇੱਕ 18 ਦਿਖਾਈ ਸੀ ਤੁਹਾਨੂੰ, ਇੱਕ ਇਹ 19 ਮਾਡਲ ਹੈ ਜੀ।
ਹਾਂ, ਓਕੇ ਜੀ।
19 ਮਾਡਲ ਹੈ, ਕਾਰ ਤੁਹਾਨੂੰ ਮਿਲੂਗੀ ਜੀ ਆਪਣਾ 4,90,000 ਰੁਪਏ ਦੀ, 2019 ਮਾਡਲ। 18 ਦੱਸੀ ਸੀ ਤੁਹਾਨੂੰ, 4,65,000 ਰੁਪਏ ਦੀ।
65,000 ਰੁਪਏ ਦੀ ਫਿਰ ਤਾਂ ਲੈ ਕੇ ਜਾਣਗੇ।
ਬਿਲਕੁਲ ਜੀ। ਉਹ ਤਾਂ ਨੈਚੁਰਲੀ ਜੀ ਭਾਜੀ।
ਤੇ ਸਿਆਜ ਜੀ ਆਪਣੀ?
ਸਿਆਜ਼ 2015 ਮਾਡਲ ਹੈ, ਡੀਜ਼ਲ ਦੀ ਕਾਰ ਹੈ ਭਾਜੀ, VDI variant ਹੈ, ਫਸਟ ਓਨਰ ਹੈ, ਚੰਡੀਗੜ੍ਹ ਨੰਬਰ ਹੈ ਜੀ।
ਹਾਂਜੀ, ਠੀਕ ਹੈ ਜੀ। ਓਕੇ ਜੀ।
ਗੱਡੀ ਅੱਜ ਮਿਲ ਜੂਗੀ ਜੀ ਆਪਾਂ ਨੂੰ 4,35,000 ਰੁਪਏ ਦੀ ਭਾਜੀ। ਸਵਿਫਟ ਨਹੀਂ ਮਿਲਦੀ ਇਸ ਰੇਟ ਤੇ। 15 ਮਾਡਲ ਸਵਿਫਟ ਦਾ ਰੇਟ 3,75,000-80,000 ਰੁਪਏ ਚੱਲਦਾ ਜੀ ਅੱਜ ਦਾ ਵਿਕਣ ਦਾ।
ਮਹਾਰਾਜ ਜੀ, ਹਾਂ,
ਇਹ ਤੁਹਾਨੂੰ 4,35,000 ਰੁਪਏ ਲਗਜ਼ਰੀ ਕਾਰ ਦੇ ਦਾਂਗੇ ਜੀ, 2015 ਮਾਡਲ ਜੀ।
2015 ਮਾਡਲ ਦੀ ਸਿਆਜ ਬਈ ਆਹ ਲੈ ਜਾਓ।
ਬਿਲਕੁਲ ਜੀ।
ਤੇ ਹੋਂਡਾ ਜੈਜ਼ ਜੀ।
ਹੋਂਡਾ ਜੈਜ਼ ਹੈ ਭਾਜੀ, 2017 ਮਾਡਲ, ਆਟੋਮੈਟਿਕ ਹੈ ਜੀ, ਵੈਲ ਮੇਨਟੇਨਡ ਕਾਰ ਹੈ, ਪੈਟਰੋਲ ਜੀ।
ਹਾਂਜੀ, ਆਟੋਮੈਟਿਕ, ਪੈਟਰੋਲ ਹੈ ਜੀ? ਪੈਟਰੋਲ।
3,65,000 ਰੁਪਏ ਦੀ ਦੇ ਦਾਂਗੇ ਆਪਾਂ ਤੁਹਾਨੂੰ 17 ਮਾਡਲ ਆਟੋਮੈਟਿਕ Honda Jazz.
ਆਧਾਰ card, PAN card ਚੱਕ ਲਿਆਓ, ਆਹ ਕਾਰ ਬਿਨਾਂ ਕਿਸੇ ਪੈਸੇ ਦਿੱਤੇ ਤੋਂ ਲੈ ਜਾਓ, ਸਾਈ ਪਾ ਦਿਓ, ਸਾਈ ਬਾਅਦ ਦੇ ਵਿੱਚ ਵਾਪਸ ਕਰਾ ਦੂੰਗਾ।
ਲੋਨ
ਐ ਨਹੀਂ ਪਤਾ ਲੋਨ ਵੱਧ ਹੋਗਾ, 10-20 ਹਜ਼ਾਰ ਰੁਪਇਆ ਉੱਪਰ ਦਵਾ ਦੂੰਗਾ।
ਉੱਪਰ ਵੀ ਮਿਲ ਜੂਗਾ ਜੀ।
ਹੋਰ ਦੱਸ ਦਿਓ। ਤੇ ਟਾਟਾ ਦੀ ਆਪਣੀ ਆ ਗਈ ਇਹ ਨੈਕਸੋਨ ਜੀ,
ਟਾਟਾ ਨੈਕਸੋਨ ਹੈ ਭਾਜੀ, ਪੈਟਰੋਲ ਦੀ, 2019 ਮਾਡਲ ਜੀ। ਇਸ 'ਚ ਜੋੜਾ ਖੜਾ ਭਾਜੀ ਆਪਣੇ ਕੋਲ।
19 ਮਾਡਲ ਜੀ। ਓਕੇ, ਉਹ ਵੀ 19 ਹੈ ਜੀ ਫਿਰ।
ਕਲਰ ਦੇ ਆਪਸ਼ਨ, ਹਾਂਜੀ, ਉਹ ਵੀ 19 ਹੈ ਜੀ।
ਆਹ ਦੋਨੋਂ ਦਿਖਾ ਦੇ ਬਾਈ, ਉਹ ਵੀ 19 ਹੈ, ਆ ਵੀ 19 ਹੈ।
ਹਾਂਜੀ, ਇਹ ਵੀ 19 ਹੈ ਜੀ, ਬਿਲਕੁਲ।
ਉਹ ਸਿਲਵਰ ਹੈ, ਉਹ ਵਾਈਟ ਹੈ।
ਦੋਨਾਂ ਚੋਂ ਕਲਰ ਆਪਸ਼ਨ ਹੈ, ਦੋਨੋਂ ਪੈਟਰੋਲ ਹੈ ਵੀਰੇ, ਦੋਨੋਂ ਉਹ ਹੈ।
ਦੋਨੋਂ ਡੀਜ਼ਲ ਨੇ, ਦੋਨੋਂ ਪੈਟਰੋਲ ਨੇ।
4,85,000 ਰੁਪਏ ਦੀ ਦੋਨੋਂ, ਜਿਹੜੀ ਮਰਜ਼ੀ ਤੁਸੀਂ ਆਪਣੀ ਆ ਕੇ ਚੂਜ਼ ਕਰ ਲਿਓ।
19 19 ਮਾਡਲ, 4,85,000, ਦੋਨਾਂ ਦੇ ਉੱਤੇ ਪੂਰਾ ਬਟਾ ਪੂਰਾ ਲੋਨ ਕਰਵਾ ਦੂੰਗਾ।
19 ਮਾਡਲ ਜੀ,
ਚਾਹੇ ਸਿਲਵਰ ਲੈ ਲਓ, ਚਾਹੇ ਵਾਈਟ ਲੈ ਲਓ, ਦੋਨਾਂ ਦੇ ਪੂਰਾ ਬਟਾ ਪੂਰਾ ਲੋਨ ਕਰਵਾ ਦਾਂਗੇ।
ਬਿਲਕੁਲ ਜੀ।
ਤੇ ਫੋਰਡ ਦੀ ਆਪਣੀ ਆ ਗਈ ਜੇ ਫ੍ਰੀ ਸਟਾਈਲ।
ਇਹ ਫੋਰਡ ਦੀ ਹੈ ਫ੍ਰੀ ਸਟਾਈਲ ਜੀ, 2018 ਮਾਡਲ ਹੈ, ਫਸਟ ਓਨਰ ਗੱਡੀ ਹੈ, ਵੈਲ ਮੇਨਟੇਨ, ਟੌਪ ਵਾਲਾ, ਪੁਸ਼ ਸਟਾਰਟ ਬਟਨ ਵਾਲਾ ਮਾਡਲ ਹੈ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ,
3,65,000 ਰੁਪਏ 'ਚ ਪੈਟਰੋਲ ਦੀ ਫ੍ਰੀ ਸਟਾਈਲ ਦੇ ਦਾਂਗੇ ਭਾਜੀ ਆਪਾਂ, 2018 ਮਾਡਲ।
18 ਮਾਡਲ, 365 ਦੀ। ਇਹ ਤੇ ਵੀ ਪੂਰਾ,
ਬਿਲਕੁਲ ਸਰ, ਇਹ ਦਿੱਲੀ ਵਗੈਰਾ ਜਿੱਥੇ ਮਰਜ਼ੀ ਲੈ ਜਾਓ ਭਾਜੀ, ਜੋ ਕੋਈ ਉਹ ਨਹੀਂ ਹੈ ਜੀ।
ਇਹ ਤੇ ਵੀ ਪੂਰਾ ਲੋਨ ਕਰਾ ਦਾਂਗੇ। ਹੋਰ ਦੱਸੋ, ਐਡੇ ਬੇਫਿਕਰ ਰਹੋ, ਚੱਕ ਦਾਂਗੇ ਬੱਟੇ। ਸਵਿਫਟ ਜੀ ਆਪਣੀ
ਸਵਿਫਟ ਹੈ ਭਾਜੀ ਇਹ ZXI push start ਵਾਲੀ, 2018 ਮਾਡਲ ਜੀ, ਸਭ ਤੋਂ ਟੌਪ ਵਾਲਾ ਮਾਡਲ ਹੈ, ਆਟੋਮੈਟਿਕ ਹੈ ਜੀ ਇਹ।
ਸਭ ਤੋਂ ਟੌਪ, ਉੱਤੋਂ ਆਟੋਮੈਟਿਕ ਆ ਗਈ, ਉੱਤੋਂ ਸਭ ਤੋਂ ਟੌਪ ਮਾਡਲ ਆ ਗਿਆ, 18 ਪੈਟਰੋਲ।
ਬਿਲਕੁਲ ਜੀ, ਪੈਟਰੋਲ ਜੀ।
ਹਾਂਜੀ,
ਗੱਡੀ ਮਿਲ ਜੂਗੀ ਆਪਾਂ ਨੂੰ ਛੋਟਾ ਰੇਟ 5 ਲੱਖ ਰੁਪਏ ਦੀ ਜੀ,
ਲਾ ਵੀ 5 ਲੱਖ ਰੁਪਏ ਦੀ 2018 ਆਟੋ।
18 ਆਟੋਮੈਟਿਕ ਜੀ।
ਤੇ ਅਲਕਾਜ਼ਾਰ ਜੀ, ਨੰਬਰ ਪੇਡ ਹੈ ਜੀ ਇਹਦਾ, ਨੰਬਰ ਨਾਲ ਹੈ।
ਅਲਕਜ਼ਾਰ ਇਹ ਪੇਡ ਨਹੀਂ ਸਰ, ਨੰਬਰ ਨਾਲ ਨਹੀਂ ਹੈ ਜੀ, ਇਹ ਰਿਟੇਨ ਹੋ ਗਿਆ।
ਆਏ ਹਾਏ ਹਾਏ, ਨੰਬਰ ਦੇਖੋਗੇ ਨਾ, 2043।
2022 ਮਾਡਲ ਹੈ ਇਹ, ਸਿਗਨੇਚਰ ਟੌਪ ਵਾਲਾ ਮਾਡਲ ਹੈ ਭਾਜੀ, ਫਸਟ ਓਨਰ ਹੈ, ਗੱਡੀ ਵੈਲ ਮੇਨਟੇਨਡ ਹੈ।
ਹਾਂਜੀ, ਓਕੇ ਜੀ,
ਕਾਰ ਅੱਜ ਦੇ ਦਾਂਗੇ ਤੁਹਾਡੇ ਲਈ 13,25,000 ਰੁਪਏ ਦੀ, ਫਸਟ ਓਨਰ ਅਲਕਜ਼ਾਰ।
13.25 ਲੱਖ ਰੁਪਏ ਦੀ।
ਬਿਲਕੁਲ ਜੀ।
ਤੇ i20 ਜੀ।
i20 ਭਾਜੀ 2021 ਮਾਡਲ ਹੈ, ਸੌਰੀ, ਦੁਬਾਰਾ ਕਰਿਓ ਯਾਰ।
ਹਾਂਜੀ, ਹਾਂ, i20 ਆ ਗਈ ਆਪਣੇ ਕੋਲ ਜੀ, ਦੱਸਿਓ ਸਪੋਰਟਸ ਜੀ।
i20 2000 ਇਹ ਹੈਗੀ ਹੈ 20 ਮਾਡਲ, ਸਪੋਰਟਸ ਡੀਜ਼ਲ ਦੀ ਜੀ।
ਵੀ ਡੀਜ਼ਲ ਸਪੋਰਟਸ ਆ ਗਿਆ ਜੀ।
ਹਾਂਜੀ, ਪੰਜਾਬ ਨੰਬਰ ਹੈ, ਫਸਟ ਓਨਰ ਹੈ ਜੀ।
ਹਾਂਜੀ, ਓਕੇ ਜੀ,
ਗੱਡੀ ਮਿਲ ਜੂਗੀ ਜੀ ਆਪਾਂ ਨੂੰ ਇੱਕੋ ਰੇਟ 5.5 ਲੱਖ ਰੁਪਏ ਦੀ, 2020 ਮਾਡਲ, ਨਵੀਂ ਸ਼ੇਪ ਦੀ ਭਾਜੀ।
20 ਮਾਡਲ।
ਹਾਂ, ਪੁਰਾਣੀ ਸ਼ੇਪ ਵਾਲੇ ਮੰਗ ਰਹੇ ਭਾਜੀ, 20 ਮਾਡਲ ਪੁਰਾਣੀ ਸ਼ੇਪ ਜਿਹੜੀ ਆਉਂਦੀ ਸੀਗੀ ਉਹਦਾ ਮੰਗ ਰਹੇ ਜੀ।
ਅੱਜ ਹੁੰਡਾਈ ਦੀ i20 ਤੇ ਵੀ ਪੂਰਾ ਬਟਾ ਪੂਰਾ ਲੋਨ ਕਰਵਾ ਦਾਂਗੇ। ਤੇ ਆਹ ਤਾਂ ਰਾਣੀ ਆ ਗਈ ਜੀ, ਉਹ ਤਾਂ ਹੁਣ ਸ਼ੌਂਕੀ ਬੰਦੇ ਨੇ ਚੱਕ ਲੈਣੀ ਹੈ, ਕਿਸੇ ਨੇ ਕੰਮ ਸ਼ੁਰੂ ਕਰਨਾ ਜਾਂ ਜਿਨ੍ਹਾਂ ਦੇ ਪਰਿਵਾਰ ਵੱਡੇ ਨੇ, ਆ ਜਾ ਸਕਦੇ ਹੋ। ਆਪਣੀ ਖੜੀ ਆ ਬਾਈ ਇਨੋਵਾ ਕ੍ਰਿਸਟਾ।
ਸਾਹਿਬ NRIs ਵਗੈਰਾ ਵਾਸਤੇ ਨਾ।
ਹਾਂ
ਇਹ ਸਰ ਇਨੋਵਾ ਕ੍ਰਿਸਟਾ ਹੈ, 2016 ਮਾਡਲ, ਡੀਜ਼ਲ ਹੈ, Z variant, automatic ਹੈ ਜੀ।
ਹਾਂਜੀ, diesel, ਇਹ ਆਟੋਮੈਟਿਕ ਹੈ ਜੀ, ਠੀਕ ਹੈ।
ਇਹ ਸਭ ਤੋਂ ਟੌਪ ਵਾਲਾ ਮਾਡਲ ਹੈ ਭਾਜੀ।
ਹਾਂਜੀ,
ਇਹ ਅੱਜ ਗੱਡੀ ਦੇ ਦਾਂ ਤੁਹਾਡੇ ਲਈ 10,90,000 ਰੁਪਏ ਦੀ, 2016 ਮਾਡਲ Z ਜੀ।
16 model. ਤੇ ਆ ਗਈ ਆਪਣੀ ਇਟਿਓਸ।
ਈਟੀਓਸ ਜੀ, 2017 ਮਾਡਲ ਈਟੀਓਸ ਹੈ, ਡੀਜ਼ਲ ਵਰਜ਼ਨ ਹੈ, ਫਸਟ ਓਨਰ ਹੈ, ਪੰਜਾਬ ਨੰਬਰ ਹੈ ਜੀ।
ਹਾਂਜੀ ਹਾਂਜੀ, ਠੀਕ ਹੈ ਜੀ,
ਇਹ ਅੱਜ ਗੱਡੀ ਦੇ ਦਾਂ ਭਾਜੀ ਤੁਹਾਨੂੰ 4,65,000 ਰੁਪਏ ਦੀ ਜੀ,
4,65,000 ਰੁਪਏ ਦੀ ਆ ਦੇ ਦਾਂਗੇ ਬਾਈ। ਤੇ ਆਪਣੀ ਆ ਗ੍ਰੈਂਡ ਵਿਟਾਰਾ ਖੜੀ ਹੈ ਜੀ।
ਈਟੀਓਸ। ਗ੍ਰੈਂਡ ਵਿਟਾਰਾ ਭਾਜੀ 2025 ਮਾਡਲ ਹੈ ਜੀ।
ਓਏ ਹੋਏ ਹੋਏ, ਹਲੇ ਖਤਮ ਹੋਇਆ ਹੈ, ਗੱਡੀ ਆਪਣੇ ਕੋਲ ਆ ਗਈ।
ਇਹ ਵੀ ਬਿਲਕੁਲ ਜੀ
ਗੱਡੀ ਦੇ ਅੰਦਰੋਂ ਕੰਡੀਸ਼ਨ ਦਿਖਾ ਦੇ ਬਾਈ ਯਾਰ,
25 ਮਾਡਲ, ਆਟੋਮੈਟਿਕ ਹੈ ਜੀ ਇਹ।
ਚੱਲੀ ਵੀ ਘੱਟੇ ਹੋਈ ਫਿਰ ਹਿਸਾਬ ਨਾਲ ਤਾਂ।
ਹਾਂ, ਇਹ ਮਤਲਬ ਆਪਣਾ ਕੋਈ 13-14 ਹਜ਼ਾਰ ਕਿਲੋਮੀਟਰ ਦੇ ਹਿਸਾਬ।
ਲਾ ਵੀ ਘੱਟ ਚੱਲੀ ਹੋਈ ਆ, 25 ਮਾਡਲ ਦੀ ਆ, ਨਵੀਂ ਖੜੀ ਕਰੀ ਆ ਬਈ ਇਹ ਤਾਂ ਜਮੀ। ਬਹੁਤ
ਗੱਡੀ ਮਿਲ ਜੂਗੀ ਜੀ ਆਪਾਂ ਨੂੰ 11,90,000 ਰੁਪਏ ਦੀ ਜੀ।
11,90,000 ਦੀ ਲੈ ਜਾਓ। ਬਾਕੀ ਬਈ ਭਰਾ ਹੋਰਾਂ ਦੇ ਸਕਰੀਨ ਤੇ ਨੰਬਰ ਚੱਲ ਰਿਹਾ। ਇਸ ਤੋਂ ਇਲਾਵਾ ਕਿਸੇ ਆਪਣਾ ਕੋਈ ਵੀ ਕਾਰ ਲੈਣੀ ਆ ਯਾਰ, ਜਿਹੜੇ ਕਹਿੰਦੇ ਨੇ ਨਾ ਯਾਰ ਬਈ ਯਾਰ ਮੈਂ ਉਰਾਂ ਪਰਾਂ ਚੱਕਰਾਂ 'ਚ ਨਹੀਂ ਪੈਣਾ, ਮੈਨੂੰ ਚੰਗੀ ਕਾਰ ਪੱਕੇ ਨੰਬਰ ਦੀ, ਪੰਜਾਬ ਦੇ ਚੰਡੀਗੜ੍ਹ ਨੰਬਰ ਗੱਡੀ ਦਾ ਕੰਮ ਹੈ, ਕੋਈ ਪਲਟੀ ਨੰਬਰ ਤੁਹਾਨੂੰ ਕੁਝ ਨਹੀਂ ਮਿਲੂਗਾ ਉਰੇ।
ਭਾਜੀ ਟਰਾਂਸਫਰ, ਲੋਨ, ਠੀਕ ਹੈ ਜੀ। ਬਾਈ ਚਾਂਸ ਕਿਸੇ ਬੰਦੇ ਨੇ ਆਪਾਂ ਨੂੰ ਟੋਕਨ ਕਰਤਾ, ਬਾਈ ਚਾਂਸ ਇੱਕ ਅੱਧਾ ਪਰਸੈਂਟ ਹੁੰਦਾ ਬਾਈ ਦਾ, ਕਿਸੇ ਦਾ ਲੋਨ ਨਹੀਂ ਹੋਇਆ, ਟੋਕਨ ਫੁੱਲੀ ਰਿਫੰਡ ਹੈ।
ਹਾਂਜੀ ਹਾਂਜੀ, ਰਿਫੰਡ ਹੋ ਜਾਂਦਾ,
ਕਿਸੇ ਦਾ ਰੁਪਈਆ ਆਪਾਂ ਫਾਲਤੂ ਐਵੇਂ ਦਾ ਨਹੀਂ ਰੱਖਣਾ ਜੀ। ਸਾਰਿਆਂ ਦਾ ਲੋਨ ਕਰਾ ਕੇ ਪਹਿਲੀ ਗੱਲ ਤਾਂ ਆਪਣੇ ਵੱਲੋਂ ਇਹੀ ਕੋਸ਼ਿਸ਼ ਹੁੰਦੀ ਹੈ ਕਿ ਹਰ ਬੰਦੇ ਨੂੰ ਆਪਾਂ ਗੱਡੀ ਦੇ ਕੇ ਤੋਰੀਏ ਜੀ।
ਦੇ ਕੇ ਤੋਰੀਏ।
ਬਾਈ ਚਾਂਸ ਕਿਸੇ ਦਾ ਹੁੰਦਾ, ਚਲੋ ਸਿਬਲ ਵਗੈਰਾ ਉੱਪਰ ਥੱਲੇ, ਤੇ ਉਹ ਆਪਾਂ ਟੋਕਨ ਫੁੱਲੀ ਰਿਫੰਡ ਕਰ ਦਿੰਦੇ ਆ, ਕੋਈ ਉਹ ਨਹੀਂ ਹੈ।
ਹਾਂ ਹਾਂ, ਆਪਾਂ ਨਹੀਂ ਰੱਖਦੇ ਰੁਪਈਆ ਕਿਸੇ ਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਜਿਹਨੇ ਜਿਹਨੇ ਗੱਡੀ ਲਿੱਤੀ ਆਪਣਾ ਫੋਨ ਤੇ ਬੁੱਕ ਕਰ ਲੇ, ਠੀਕ ਹੈ ਜੀ।
ਹਾਂਜੀ,
ਗੱਡੀ ਆਪਣੀ ਬੁੱਕ ਹੋ ਗਈ, ਤੁਸੀਂ ਆ ਜਾਓ ਇੱਥੇ, ਚੈੱਕ ਕਰ ਲਓ। ਚੈੱਕ ਕਰਨ ਦੇ ਅਗਰ ਇੱਕ ਅੱਧਾ ਪਰਸੈਂਟ ਨਹੀਂ ਪਸੰਦ ਆਈ ਬੰਦੇ ਨੂੰ, ਉਹਦੇ ਮਤਲਬ ਦੀ ਨਹੀਂ ਲੱਗੀ, ਕੋਈ ਹੋਰ ਦੇਖਣੀ ਹੈ, ਨਹੀਂ ਵੀ ਤਾਂ ਵੀ ਨਹੀਂ ਹੋਇਆ, ਤਾਂ ਵੀ ਹੱਥ ਜੋੜ ਕੇ ਟੋਕਨ ਵਾਪਸੀ ਹੈ ਵੀਰੇ, ਕੋਈ ਉਹ ਨਹੀਂ ਜੀ,
ਹਾਂ ਹਾਂ, ਐਦੂ ਵੱਡੀ ਸ਼ੌਟੀ ਕੀ ਹੋ ਗਈ ਮਿੱਤਰੋ, ਫੋਨ ਤੇ ਗੱਡੀ ਦੇਖੀ ਹੈ, ਵੀਡੀਓ 'ਚ ਦੇਖ ਲਈ ਮੇਰੀ 'ਚ, ਬਾਈ ਨੂੰ ਟੋਕਨ ਕਰਤਾ, ਮੇਰੀ ਬੁੱਕ ਕਰਕੇ ਸਾਈਡ ਤੇ ਖੜਾ ਦਿਓ, ਆਇਓ ਹਿਸਾਬ 'ਚ ਨਹੀਂ ਪੈਸੇ ਵਾਪਸ, ਜਿੰਨੇ ਪਾਉਂਗੇ ਟੋਕਨ ਸਾਰੇ ਵਾਪਸ।
ਵਾਪਸੀ ਜੀ, ਵਾਪਸੀ।
ਸਕਰੀਨ ਤੇ ਨੰਬਰ ਤੇ ਆਰਡਰ ਦੋਨੋਂ ਜਰਾ ਕੰਟੈਕਟ ਕਰ ਲਿਓ, ਖਾਸ ਕਰ ਉਹਨਾਂ ਨੂੰ ਸ਼ੇਅਰ ਕਰ ਦਿਓ ਜਿਹੜੇ ਆਪਣੇ ਵੀਰ ਕਹਿੰਦੇ ਕਿ ਪੱਕੇ ਨੰਬਰ ਤੇ ਗੱਡੀਆਂ ਲੈਣੀਆਂ ਨੇ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।
Thank you ਭਾਜੀ।